ਸੋ ਸਵਾਗਤ ਕਰਦੇ ਜੀ ਤੁਹਾਡਾ। ਨਕੋਦਰ ਦੇ ਕੰਟੀਨੈਂਟਲ ਹੋਟਲ ਦੇ ਵਿੱਚ ਖੜੇ ਹਾਂ, ਜਿੱਥੇ ਨਕੋਦਰ ਹਲਕਾ ਵਿਧਾਇਕਾ ਬੀਬੀ ਇੰਦਰਜੀਤ ਕੌਰ ਮਾਨ ਜੀ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਅਤੇ ਜੋ 2025 ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਵੋਟਾਂ ਹੋਈਆਂ, ਉਹਦੇ ਬਾਰੇ ਗੱਲਬਾਤ ਵੀ ਕੀਤੀ। ਆਓ ਗੱਲ ਕਰਦੇ ਹਾਂ। ਮੈਮ, 2025 ਦੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਵੋਟਾਂ ਦੇ ਰਿਜ਼ਲਟ ਕਿੱਦਾਂ ਦੇ ਰਹੇ ਤੇ ਤੁਸੀਂ ਕਿੰਨੇ ਕੁ ਸੈਟੀਸਫਾਈ?
2025 ਦੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀਆਂ ਦੇ ਰਿਜ਼ਲਟ ਜਿਹੜੇ ਆ, ਜੇ ਜਿੱਤ ਪੱਖੋਂ ਅਸੀਂ ਜੇਤੂ ਕੈਂਡੀਡੇਟ ਪੱਖੋਂ ਦੇਖਿਆ ਜਾਵੇ ਤਾਂ ਅਸੀਂ ਜ਼ਰੂਰ ਉਹਦੇ ਵਿੱਚ ਪਿਛੜੇ ਆ, ਪਰ ਸਾਡਾ ਜਿਹੜਾ ਵੋਟ ਸ਼ੇਅਰ ਆ, ਸਾਡੀਆਂ ਵੋਟਾਂ ਜਿਹੜੀਆਂ, ਉਹ ਦੋ ਤਿੰਨ ਪਾਰਟੀਆਂ ਇਕੱਠੀਆਂ ਹੋ ਕੇ ਵੀ ਅਸੀਂ ਉਹਨਾਂ ਤੋਂ ਹਜੇ ਵੀ ਅੱਗੇ ਆ। ਔਰ ਦੂਸਰੀ ਗੱਲ ਇਹ ਹੈ ਕਿ ਬਈ ਜਿਹੜਾ ਇਹ ਸਾਨੂੰ ਪਛਾੜਨ ਦਾ ਜਿਹੜਾ ਤਹੱਈਆ ਕੀਤਾ ਸੀ ਇਹਨਾਂ ਨੇ, ਸਾਰੀਆਂ ਪਾਰਟੀਆਂ ਨੇ ਮਿਲ ਕੇ ਇੱਕ ਜਾਤੀ ਤੌਰ ਤੇ, ਇਹ ਮੈਂ ਇਹਨੂੰ ਜਾਤੀ ਤੌਰ ਤੇ ਹਮਲਾ ਸਮਝਦੀ ਹਾਂ। ਇਹ ਕੋਈ ਪਾਰਟੀਆਂ ਦਾ ਨਾ ਕੋਈ ਸਿਧਾਂਤ ਹੁੰਦਾ ਇੱਦਾਂ, ਨਾ ਕੋਈ, ਕਿਉਂਕਿ ਹਰ ਪਾਰਟੀ ਦੀ ਆਪਣੀ ਆਈਡੀਓਲੋਜੀ ਆ, ਹਰ ਪਾਰਟੀ ਦੇ ਆਪਣੇ ਸਿਧਾਂਤ ਹੁੰਦੇ ਆ ਜਿਹਦੇ ਤੇ ਪਾਰਟੀ ਬਣਦੀ ਆ। ਅਦਰਵਾਈਜ਼ ਤਾਂ ਫਿਰ ਪਾਰਟੀਆਂ ਵੱਖ-ਵੱਖ ਹੋਣ ਹੀ ਨਾ, ਪਾਰਟੀਆਂ ਇੱਕ ਜਾਂ ਦੋ ਹੀ ਹੋਣ, ਫਿਰ ਵੱਖ-ਵੱਖ ਪਾਰਟੀਆਂ ਜੇ ਬਣਦੀਆਂ ਤੇ ਆਪਣੇ ਆਪਣੇ ਸਿਧਾਂਤਾਂ ਤੇ ਬਣਦੀਆਂ। ਪਰ ਸਾਰੀਆਂ ਹੀ ਪਾਰਟੀਆਂ ਨੇ ਆਪੋ ਆਪਣੇ ਸਿਧਾਂਤਾਂ ਨੂੰ ਛਿੱਕੇ ਟੰਗ ਕੇ ਇੱਕ ਬੇਜੋੜ ਸਮਝੌਤਾ ਕੀਤਾ, ਇੱਕ ਨਾਪਾਕ ਸਮਝੌਤਾ ਕੀਤਾ, ਜਿਹਦਾ ਇਰਾਦਾ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਤੇ ਨਕੋਦਰ ਦੀ ਐਮਐਲਏ ਇੰਦਰਜੀਤ ਕੌਰ ਮਾਨ ਨੂੰ ਡੀਗ੍ਰੇਡ ਕਰਨ ਦਾ ਸੀ। ਔਰ ਜਿਹਦੇ ਵਿੱਚ ਉਹਨਾਂ ਦੀ ਇਹ ਸਾਜ਼ਿਸ਼ ਜਿਹੜੀ ਆ, ਮੇਰੇ ਹਲਕੇ ਦੇ ਵੋਟਰਾਂ ਨੇ, ਸਪੋਰਟਰਾਂ ਨੇ, ਮੇਰੇ ਜਿਹੜੇ ਮਿਹਨਤੀ ਵਲੰਟੀਅਰ ਸਾਹਿਬਾਨਾਂ ਨੇ, ਅਹੁਦੇਦਾਰ ਸਾਹਿਬਾਨਾਂ ਨੇ ਜਿਹੜੀ ਇਹ ਉਹਨਾਂ ਦੀ ਨਾਕਾਮ ਕਰ ਦਿੱਤੀ। ਸਾਰੀਆਂ ਸਾਜ਼ਿਸ਼ਾਂ ਦੇ ਬਾਅਦ ਜਿਹੜਾ ਆਮ ਆਦਮੀ ਪਾਰਟੀ ਵੋਟ ਸ਼ੇਅਰ ਦੇ ਵਿੱਚ ਸਭ ਤੋਂ ਉੱਪਰਲੇ ਨੰਬਰ ਤੇ ਉੱਭਰ ਕੇ ਸਾਹਮਣੇ ਆਈ।
ਪਰ ਜੇ ਸਮਝੌਤਿਆਂ ਦੀ ਗੱਲ ਕਰੀਏ ਤਾਂ ਪੂਰੇ ਦੇਸ਼ ਦੇ ਵਿੱਚ ਸਮਝੌਤੇ ਹੁਣ ਨਹੀਂ, ਬਹੁਤ ਦੇਰ ਤੋਂ ਹੁੰਦੇ ਆ ਰਹੇ ਆ। ਪਾਰਟੀਆਂ ਇਕਜੁੱਟ ਹੋ ਕੇ ਵੋਟਾਂ ਲੜਦੀਆਂ ਆ ਰਹੀਆਂ। ਇਹ ਜਿਹੜੀ ਇਕਜੁੱਟਤਾ ਇਹਨਾਂ ਦੀ ਤੁਸੀਂ ਕਹਿ ਰਹੇ ਹੋ ਕਿ ਨਕੋਦਰ ਦੇ ਵਿੱਚ ਹੀ ਹੋਈ ਜਾਂ ਪੰਜਾਬ ਦੇ ਵਿੱਚ ਪੂਰੇ 'ਚ?
ਬਿਲਕੁਲ ਨਕੋਦਰ ਦੇ ਵਿੱਚ ਹੀ। ਇਹ ਪਹਿਲਾਂ ਵੀ ਆਪਾਂ ਇੱਕ ਸਾਲ ਪਹਿਲਾਂ ਜਿਹੜੀ ਸਾਡੀ ਨਗਰ ਪੰਚਾਇਤ ਬਿਲਗਾ ਦੇ ਵਿੱਚ ਆਪਾਂ ਇਲੈਕਸ਼ਨ ਲੜੀ ਸੀ, ਉੱਥੇ ਵੀ ਇਹਨਾਂ ਨੇ ਇਹੀ ਟ੍ਰੈਂਡ ਰੱਖਿਆ ਸੀ। ਉਹਦੇ ਵਿੱਚ ਵੀ ਅਸੀਂ ਕਾਮਯਾਬ ਹੋ ਕੇ ਨਿਕਲੇ ਸੀ ਬਹੁਤ ਵੱਡਾ ਵੋਟ ਸ਼ੇਅਰ ਤੇ ਨਾਲ ਦੀ ਨਾਲ ਅਸੀਂ ਜੇਤੂ ਕੈਂਡੀਡੇਟ ਸਾਡੇ ਉੱਥੋਂ ਨਿਕਲੇ ਸੀ। ਔਰ ਹੁਣ ਇਹਨਾਂ ਨੇ ਦੁਬਾਰਾ ਉਹੀ ਸਿਨੈਰੀਓ ਅਪਣਾਇਆ। ਹਾਲਾਂਕਿ ਪਾਰਟੀਆਂ ਕਦੇ ਨਹੀਂ ਚਾਹੁੰਦੀਆਂ ਹੁੰਦੀਆਂ, ਖਾਸ ਕਰਕੇ ਜਿਹੜੀ ਐਸਟੈਬਲਿਸ਼ ਪਾਰਟੀ ਹੈ ਇਸ ਵੇਲੇ ਕਾਂਗਰਸ, ਉਹ ਪਾਰਟੀ ਜੇ ਦੇਖਿਆ ਜਾਵੇ ਤਾਂ ਕਦੇ ਨਹੀਂ ਚਾਹੂਗੀ ਕਿ ਵੀ ਉਹਨੂੰ ਜਿਹੜੀ ਉਹਦੀ ਕ੍ਰੈਡੀਬਿਲਟੀ ਖਤਮ ਕਰ ਦਿੱਤੀ ਜਾਏ ਜਾਂ ਉਹਦਾ ਵਕਾਰ ਹੀ ਖਤਮ ਕਰ ਦਿੱਤਾ ਜਾਏ, ਸਾਰਿਆਂ ਨੂੰ ਸੀਰਨੀ ਵਾਂਗੂ ਸੀਟਾਂ ਵੰਡ ਕੇ ਦੇ ਦਿੱਤੀਆਂ ਜਾਣ। ਪਾਰਟੀ ਕਦੀ ਨਹੀਂ ਚਾਹੁੰਦੀ। ਇਹ ਲੋਕਲ ਲੈਵਲ ਤੇ ਇਹਨਾਂ ਨੇ ਆਪਣੀ ਪਾਰਟੀ ਦੇ ਹੁਕਮਾਂ ਦੀ ਵੀ ਪਰਵਾਹ ਨਾ ਕਰਦੇ ਹੋਏ ਜਿਹੜਾ ਕਾਂਗਰਸ ਨੇ ਇੱਥੇ ਸਮਝੌਤਾ ਕੀਤਾ ਹੋਇਆ, ਜਿਹਦੇ ਤਹਿਤ ਜਿਹੜੀਆਂ 6-7 ਪਾਰਟੀਆਂ ਨੇ ਇਕੱਠੇ ਹੋ ਕੇ ਆਮ ਆਦਮੀ ਪਾਰਟੀ ਦੇ ਖਿਲਾਫ ਇਲੈਕਸ਼ਨ ਲੜੀ।
ਮਤਲਬ ਤੁਸੀਂ ਇਹਨਾਂ ਦੀ ਪ੍ਰਾਪਤੀ, ਜੋ ਤੁਹਾਡੀ ਆਮ ਆਦਮੀ ਪਾਰਟੀ ਦੀ ਪ੍ਰਾਪਤੀ ਹੈ, ਇਹ ਤੋਂ ਤੁਸੀਂ ਖੁਸ਼ ਹੋ, ਸੰਤੁਸ਼ਟ ਹੋ?
ਮੈਂ ਆਪਣੀ ਪਾਰਟੀ ਦੀ ਪ੍ਰਾਪਤੀ ਤੋਂ ਬੇਹੱਦ ਖੁਸ਼ ਹਾਂ। ਇਹਨਾਂ ਦੀ ਪ੍ਰਾਪਤੀ ਤਾਂ ਇਹ ਜਾਣਨਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਪ੍ਰਾਪਤੀ ਹੋਈ ਆ, ਕਿਹੜੀ ਕਿਹੜੀ ਪਾਰਟੀ ਨੂੰ ਕਿੰਨਾ ਖੌਰਾ ਲੱਗ ਗਿਆ, ਕਿਹਦਾ ਕਿਹਦਾ ਵੋਟ ਸ਼ੇਅਰ ਜਿਹੜਾ ਉਹ ਬਿਖਰ ਗਿਆ, ਇਹ ਤਾਂ ਇਹ ਜਾਣਨਗੇ। ਮੈਂ ਆਪਣੀ ਪਾਰਟੀ ਦੀ ਜਿਹੜੀ ਕਾਰਗੁਜ਼ਾਰੀ, ਆਪਣੇ ਵਲੰਟੀਅਰਾਂ ਦੀ ਮਿਹਨਤ ਤੋਂ, ਆਪਣੀ ਵੋਟ ਸ਼ੇਅਰ ਤੋਂ ਬਿਲਕੁਲ ਸੈਟੀਸਫਾਈਡ ਹਾਂ।
ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ, thank you.